ਆਪ ਦੇ ਮਾਧਿਅਮ ਨਾਲ ਮੈਂ ਇਹ ਸਾਰੀ ਜਨਤਾ ਨੂੰ, ਜਿਹੜੇ ਅਨੰਦਪੁਰ ਸਾਹਿਬ ਸਬ ਡਿਵੀਜ਼ਨ ਦੇ ਲੋਕ ਆ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਲੋਕਾਂ ਵੱਲੋਂ ਜਾਂ ਸੋਸ਼ਲ ਮੀਡੀਆ ਵੱਲੋਂ ਜਿਹੜੀਆਂ ਕੋਈ ਅਫਵਾਹਾਂ ਫੈਲਾਈਆਂ ਜਾਂਦੀਆਂ ਜਾਂ ਕੋਈ ਸੋਸ਼ਲ ਮੀਡੀਆ ਤੇ ਕੋਈ ਰੀਲਾਂ ਚੱਲਦੀਆਂ ਰਹਿੰਦੀਆਂ, ਉਹਨਾਂ ਤੇ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਵਿਸ਼ਵਾਸ ਨਹੀਂ ਕਰਨਾ। ਜਿਹੜੀ ਜਾਣਕਾਰੀ ਪ੍ਰਸ਼ਾਸਨ ਵੱਲੋਂ ਦਿੱਤੀ ਜਾਂਦੀ ਹੈ, ਉਹ ਸਟੀਕ ਇਨਫੋਰਮੇਸ਼ਨ ਹੋਏਗੀ। ਜੋ ਜਾਣਕਾਰੀ ਦਿੱਤੀ ਜਾਂਦੀ ਹੈ, ਉਹ 'ਤੇ ਵਿਸ਼ਵਾਸ ਕਰਨ ਤੇ ਇੱਧਰ ਉੱਧਰ ਦੀਆਂ ਗੱਲਾਂ ਤੇ ਬਿਲਕੁਲ ਵਿਸ਼ਵਾਸ ਨਾ ਕਰਨ, ਇੱਕ ਚੀਜ਼। ਦੂਸਰੀ ਚੀਜ਼ ਹੈ ਕਿ 8 ਤੋਂ ਲੈ ਕੇ 10 ਵਜੇ ਤੱਕ ਰਾਤ ਨੂੰ Blackout ਕਰਨਾ ਹੁੰਦਾ, ਜਿਹੜੀ ਅਸੀਂ ਲਾਈਟ ਦੀ ਸਪਲਾਈ ਪਿੱਛੋਂ ਬੰਦ ਕਰਾਂਗੇ ਤੇ 10 ਵਜੇ ਤੋਂ ਬਾਅਦ ਸਾਡੀ ਆਪ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਗੁਜ਼ਾਰਿਸ਼ ਹੈ ਕਿ ਆਪਣੇ ਘਰਾਂ ਦੀਆਂ ਜਿਹੜੀਆਂ ਲਾਈਟਾਂ ਨੇ, ਉਹ ਕਿਰਪਾ ਕਰਕੇ ਬੰਦ ਰੱਖੋ, ਕਿਉਂਕਿ ਤੁਹਾਡਾ ਇੰਨਾ ਕੁ ਸਾਥ ਸਾਡੇ ਵਾਸਤੇ ਬਹੁਤ ਵੱਡੀ ਕਾਮਯਾਬੀ ਹੋ ਸਕਦੀ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਇੱਕ ਵਾਰੀ ਫਿਰ ਸਭ ਨੂੰ ਇਹ ਗੁਜ਼ਾਰਿਸ਼ ਹੈ ਕਿ 10 ਵਜੇ ਤੋਂ ਬਾਅਦ ਵੋਲੰਟਰਲੀ ਆਪਣੇ ਘਰ ਦੀਆਂ ਬਾਹਰ ਵਾਲੀਆਂ ਲਾਈਟਾਂ ਖਾਸ ਤੌਰ ਤੇ ਬੰਦ ਰੱਖੋ। ਜੇ ਤੁਸੀਂ ਘਰ ਦੀਆਂ ਅੰਦਰ ਵਾਲੀ ਲਾਈਟਾਂ ਵੀ ਜਗਾਉਣੀਆਂ ਨੇ, ਤਾਂ ਉਹ ਡਾਰਕ ਪਰਦੇ ਕਰਕੇ ਅੰਦਰ ਵਾਲੀ ਲਾਈਟਾਂ ਜਗਾ ਲਓ, ਪਰ ਐਟਲੀਸਟ ਬਾਹਰ ਵਾਲੀਆਂ ਜਿਹੜੀਆਂ ਨੇ ਸਾਰੀਆਂ, ਉਹ ਬੰਦ ਰੱਖੋ। ਇੱਕ ਚੀਜ਼ ਹੋਰ ਰਿਕੁਐਸਟ ਹੈ ਜਿਹੜੀ ਕਿ ਜਿਹੜੇ ਦੁਕਾਨਦਾਰ ਨੇ, ਇਹ ਦੁਕਾਨਾਂ ਬੰਦ ਕਰ ਜਾਂਦੇ ਨੇ ਤੇ ਕੁਝ ਰੰਗਦਾਰ ਲਾਈਟਾਂ, ਕਲਰਫੁਲ ਲਾਈਟਸ ਤੇ ਜਾਂ ਜਿਹੜੇ ਇਹਨਾਂ ਦੇ ਗਲੋ ਸਾਈਨ ਬੋਰਡ ਹੁੰਦੇ ਨੇ ਬਾਹਰ, ਜਿਹੜੇ ਬਿਜਲੀ ਨਾਲ ਚੱਲਦੇ ਨੇ, ਉਹ ਚੱਲਦੇ ਛੱਡ ਜਾਂਦੇ ਨੇ ਰਾਤ ਨੂੰ। ਤੇ ਕਿਰਪਾ ਕਰਕੇ ਉਹ ਆਪਣੇ ਜਿਹੜੇ ਬੋਰਡ ਹੈ, ਉਹਨਾਂ ਨੂੰ ਆਫ ਕਰਕੇ ਜਾਣ, ਨਹੀਂ ਸਾਨੂੰ ਉਹਨਾਂ ਦੀ ਸਪਲਾਈ ਜਿਹੜੀ ਹੈ ਉਹ ਕੱਟਣੀ ਪਏਗੀ। ਉਹ ਮਜਬੂਰਨ ਹੈ, ਕਿਉਂਕਿ ਅਸੀਂ ਜਦੋਂ Blackout ਕਰਨ ਤੋਂ ਬਾਅਦ ਜਦੋਂ ਅਸੀਂ ਦੁਬਾਰਾ ਤੋਂ ਔਨ ਕਰਨੀ ਹੈ ਬਿਜਲੀ, ਤਾਂ ਉਦੋਂ ਸਾਈਨ ਬੋਰਡ ਆਟੋਮੈਟਿਕਲੀ ਫਿਰ ਚੱਲ ਪੈਂਦੇ ਨੇ। ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੁਕਾਨਦਾਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਜਿਹੜੇ ਗਲੋ ਸਾਈਨ ਬੋਰਡ ਆ, ਉਹਨੂੰ ਬੰਦ ਕਰਕੇ ਜਾਣ। ਠੀਕ ਹੈ ਜੀ। ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਸਾਰੀ ਤਿਆਰੀ ਮੁਕੰਮਲ ਕਰ ਲਈ ਗਈ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਪ੍ਰਸ਼ਾਸਨ ਤਿਆਰ ਬਰ ਤਿਆਰ ਹੈ। ਸਾਡੇ ਕੋਲੇ ਜੇ ਕੋਈ ਪ੍ਰੋਬਲਮ ਹੈ, ਉਹਦੇ ਲਈ ਰਾਹਤ ਸੈਂਟਰ ਅਸੀਂ ਬਣਾ ਲਏ ਨੇ। ਸਾਰੀਆਂ ਬਿਲਡਿੰਗਾਂ ਆਇਡੈਂਟੀਫਾਈ ਕਰ ਲਈਆਂ ਗਈਆਂ ਤੇ ਪੂਰੀ ਸਥਿਤੀ ਜਿਹੜੀ ਹੈ ਅੰਡਰ ਕੰਟਰੋਲ ਹੈ। ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈ ਉਹ ਨਹੀਂ ਆਉਣ ਦਿੱਤੀ ਜਾਏਗੀ ਕਿਸੇ ਨੂੰ।
ਤੇ ਸਰ, ਇੱਕ ਹੋਰ ਸਵਾਲ ਹੈ ਜੀ, ਜਿਵੇਂ ਕਿ ਕਿਸੇ ਦੇ ਵਿਆਹ ਸ਼ਾਦੀ ਜਾਂ ਹੋਰ ਕੋਈ ਪ੍ਰੋਗਰਾਮ ਚੱਲ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਾਲ ਦੀ ਘੜੀ ਅਜਿਹੀ ਕੋਈ ਵੀ ਗਾਈਡਲਾਈਨ ਅਸੀਂ ਜਾਰੀ ਨਹੀਂ ਕੀਤੀ ਕਿ ਕਿਸੇ ਨੂੰ ਬੰਦ ਕੀਤੀ ਹੈ, ਕੋਈ ਮੈਰਿਜ ਪੈਲੇਸ ਬੰਦ ਕੀਤੇ ਜਾਂ ਵਿਆਹ ਬੰਦ ਕੀਤੇ, ਇੱਦਾਂ ਦਾ ਕੁਝ ਵੀ ਨਹੀਂ ਹਾਲੇ ਕੀਤਾ ਗਿਆ।
ਤੇ ਇਹਨਾਂ ਜਿਹੜੇ ਬੱਲਬ ਜਾਂਦੇ ਰਹਿੰਦੇ, ਗੁਰਦੁਆਰਾ ਸਾਹਿਬ ਦੇ ਵੀ ਰਾਤ ਦੇਖਿਆ ਵੀ ਸਾਰੇ।
ਜੀ, ਬੜਾ ਅੱਛਾ ਸਵਾਲ ਤੁਸੀਂ ਪੁੱਛਿਆ। ਇਹਦੇ ਵਿੱਚ ਇਹ ਹੈ ਕਿ ਅਸੀਂ ਹੁਣ ਇੱਕ 2 ਵਜੇ ਮੀਟਿੰਗ ਰੱਖੀ ਹੋਈ ਹੈ, ਜਿਹਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਸੋਲਰ ਲਾਈਟਾਂ, ਜਿਹੜੀਆਂ ਆਟੋਮੈਟਿਕ ਜਗ ਪੈਂਦੀਆਂ ਨੇ ਤੇ ਆਟੋਮੈਟਿਕ ਬੁਝ ਜਾਂਦੀਆਂ ਨੇ, ਉਹਨਾਂ ਦੇ ਵੀ ਜਿਹੜੀ ਸਪਲਾਈ ਆ ਉਹ ਅਸੀਂ ਕਟਵਾਉਣ ਦੀ ਗੱਲ ਜਿਹੜੀ ਆ BDOs ਨੂੰ ਦੱਸਣੀ ਕਿ ਉਹਨਾਂ ਨੂੰ ਜਾਂ ਤਾਂ ਉਹ ਇਸ ਤਰ੍ਹਾਂ ਮੋਨੀਟਰ ਕਰਨ ਕਿ ਉਹ ਪੱਕੇ ਤੌਰ ਤੇ ਬੰਦ ਕਰ ਦੇਣ ਉਹ ਕੁਝ ਸਮੇਂ ਲਈ, ਜਾਂ ਉਹਦੀਆਂ ਬੈਟਰੀਆਂ ਆਫ ਕਰ ਦਿੱਤੀਆਂ ਜਾਣ ਤੇ ਉਹ ਦਿੱਕਤ ਨਾ ਆਵੇ। ਜਿਹੜੀਆਂ ਬਾਕੀ ਲਾਈਟਾਂ ਹੈ ਤਾਂ ਦੇਖੋ ਫਿਰ ਉਹੀ ਚੀਜ਼ ਹੈ ਕਿ ਤੁਹਾਡੇ ਸਹਿਯੋਗ ਨਾਲ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਕਰ ਸਕਦੇ ਹਾਂ। ਇਕੱਲਾ ਪ੍ਰਸ਼ਾਸਨ ਕੁਛ ਨਹੀਂ ਕਰ ਸਕਦਾ। ਇਹ ਇੱਕ ਅਜਿਹੀ ਚੀਜ਼ ਹੈ ਜੋ ਜਿੰਨਾ ਸਾਨੂੰ ਸਾਥ ਲੋਕਾਂ ਵੱਲੋਂ ਮਿਲੂਗਾ, ਉਨਾ ਅਸੀਂ ਜ਼ਿਆਦਾ ਤਗੜੇ ਹੋਵਾਂਗੇ। ਇੰਨਾ ਹੀ ਸਾਥ ਹੈ ਕਿ ਜੋ ਅਸੀਂ ਇੰਸਟਰਕਸ਼ਨਸ ਜਾਰੀ ਕਰਦੇ ਹਾਂ, ਕਿਰਪਾ ਕਰਕੇ ਜਿਹੜੇ ਲੋਕ ਆ ਉਹਨੂੰ ਫੋਲੋ ਕਰਨ। ਇਹ ਉਹਨਾਂ ਦੇ ਹਿੱਤ ਲਈ ਹੈ, ਇਹ ਸਭ ਦੇ ਹਿੱਤ ਲਈ ਹੈ।